ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਘਰ ਦੇ ਵਿੱਚ ਗੋਲ ਗੱਪੇ ਬਣਾ ਕੇ ਤਿਆਰ ਕਰਾਂਗੇ ਤੇ ਰੇਹੜੀ ਵਾਲੇ ਭਾਈ ਤੋਂ ਤਾਂ ਆਪਾਂ ਅਕਸਰ ਬੱਚੇ ਖਾਂਦੇ ਆ ਤੇ ਆਪਾਂ ਵੀ ਖਾਂਦੇ ਰਹਿੰਦੇ ਆ, ਤੇ ਆਪਾਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ ਤਾਂ ਕਿ ਬਹੁਤ ਸਾਰੇ ਬਣ ਸਕਣ ਤੇ ਨਾਲੇ ਬੱਚੇ ਖੁਸ਼ ਹੋ ਕੇ ਖਾਣਗੇ। ਘਰ ਦੇ ਵਿੱਚ ਬਣੀ ਹੋਈ ਚੀਜ਼ ਬੱਚੇ ਬਹੁਤ ਪਸੰਦ ਕਰਦੇ ਨੇ। ਤੁਸੀਂ ਆਵਾਜ਼ ਪਹਿਲਾਂ ਸੁਣ ਲਈ ਹੋਊਗੀ, ਗੋਲ ਗੱਪੇ ਕਿੰਨੇ ਕੁ ਕਰੰਚੀ ਬਣੇ ਆ ਤੇ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੋਏ ਆ। ਇੱਥੇ ਆਪਾਂ ਇੱਕ ਬੌਲ ਲੈ ਲਿਆ। ਬੌਲ ਦੇ ਵਿੱਚ ਆਪਾਂ ਇੱਕ ਕੌਲੀ ਆਟੇ ਦੀ ਪਾਈ ਆ। ਕਣਕ ਦੇ ਆਟੇ ਤੋਂ ਆਪਾਂ ਗੋਲ ਗੱਪੇ ਤਿਆਰ ਕਰਾਂਗੇ। ਨਾਲ ਹੀ ਆਪਾਂ ਲੈਤੀ ਜੀ ਸੂਜੀ। ਸੂਜੀ ਆਪਾਂ ਇੱਕ ਕੌਲੀ ਹੀ ਲੈਤੀ ਹੈ ਜਿੰਨਾ ਆਟਾ ਲੈਤਾ, ਤੇ ਸੂਜੀ ਨੂੰ ਆਪਾਂ ਸਾਣ ਕੇ ਲਾਵਾਂਗੇ। ਆਟਾ ਵੀ ਆਪਾਂ ਸਾਣ ਕੇ ਹੀ ਲੈਤਾ ਤੇ ਆਟੇ ਨੂੰ ਮੈਂ ਪਹਿਲਾਂ ਸਾਣ ਲਿਆ ਸੀ। ਤੇ ਹੁਣ ਆਪਾਂ ਦੋਨਾਂ ਚੀਜ਼ਾਂ ਦੇ ਵਿੱਚ ਕੋਈ ਹੋਰ ਚੀਜ਼ ਮਿਕਸ ਨਹੀਂ ਕਰਦੇ ਤੇ ਇੱਕ ਕੌਲੀ ਹੀ ਆਪਾਂ ਪਾਣੀ ਦੀ ਲੈਤੀ ਆ। ਤੇ ਆਪਾਂ ਇਹਦੇ ਵਿੱਚ ਕੋਈ ਵੀ ਮੋਮ ਵਗੈਰਾ ਜਾਂ ਕੋਈ ਆਪਾਂ ਮਿੱਠਾ ਸੋਡਾ ਕਈ ਵਾਰ ਫੁੱਲਣ ਦੇ ਲਈ ਪਾ ਦਿੰਦੇ ਆ ਜਾਂ ਇਨੋ ਵਗੈਰਾ ਨਹੀਂ ਐਡ ਕਰਾਂਗੇ। ਤੇ ਨਾ ਹੀ ਆਪਾਂ ਬੇਕਿੰਗ ਪਾਊਡਰ ਐਡ ਕੀਤਾ ਤੇ ਬਿਨਾਂ ਬੇਕਿੰਗ ਪਾਊਡਰ ਤੋਂ ਹੀ ਆਪਾਂ ਗੋਲ ਗੱਪੇ ਫੁੱਲੇ ਫੁੱਲੇ ਬਣਾ ਕੇ ਤਿਆਰ ਕਰਾਂਗੇ, ਜਿੱਦਾਂ ਦੇ ਗਵਾਰੇ ਫੁੱਲੇ ਹੁੰਦੇ ਆ। ਤੇ ਆਟੇ ਨੇ ਆਪਾਂ ਇਸ ਤਰੀਕੇ ਨਾਲ ਗੁੰਨਣਾ ਗਾ, ਆਟੇ ਨੂੰ ਸਖਤ ਗੁੰਨਣਾ, ਜਿਵੇਂ ਆਪਾਂ ਰੋਟੀ ਵਾਲੇ ਆਟੇ ਤੋਂ ਜ਼ਿਆਦਾ ਸਖਤ ਹੋਣਾ ਚਾਹੀਦਾ, ਤਾਂ ਹੀ ਆਪਣੇ ਗੋਲ ਗੱਪੇ ਫੁੱਲੇ ਫੁੱਲੇ ਬਣ ਕੇ ਤਿਆਰ ਹੋਣਗੇ। ਤੇ ਪਾਣੀ ਨੂੰ ਤੁਸੀਂ ਸਾਵਧਾਨ ਹੋ ਕੇ ਵਰਤਣਾ, ਤਾਂ ਹੀ ਆਪਣੀ ਵੀਡੀਓ ਜ਼ਿਆਦਾ ਲੰਮੀ ਹੋ ਸਕਦੀ ਹੈ। ਆਪਾਂ ਇਕੱਲੇ ਗੋਲ ਗੱਪਿਆਂ ਦੀ ਵੀਡੀਓ ਬਣਾ ਕੇ ਪਾਈ ਆ, ਕਿਉਂਕਿ ਜੇ ਆਪਾਂ ਨਾਲ ਪਾਣੀ ਦੀ ਵੀਡੀਓ ਬਣਾਉਂਦੇ ਤਾਂ ਆਪਾਂ ਨੂੰ ਜਲਦੀ ਜਲਦੀ ਕੱਟ ਕਰਕੇ ਵੀਡੀਓ ਬਣਾਉਣੀ ਸੀ, ਤਾਂ ਕਰਕੇ ਕੀ ਸਮਝ ਲੱਗ ਸਕੇ। ਤੇ ਆਪਾਂ ਫੁੱਲ ਵੀਡੀਓ ਬਣਾ ਕੇ ਤਿਆਰ ਕੀਤੀ ਹੈ ਗੋਲ ਗੱਪਿਆਂ ਦੀ, ਵੀ ਗੋਲ ਗੱਪੇ ਕਿਸ ਤਰੀਕੇ ਨਾਲ ਤਿਆਰ ਕੀਤੇ ਜਾਂਦੇ ਨੇ। ਤੇ ਆਪਾਂ ਹੁਣ ਆਟੇ ਨੂੰ ਦੇਖੋ ਤੁਸੀਂ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਂ ਗੁੰਨ ਰਹੀ ਹਾਂ ਤੇ ਮਸਲ ਮਸਲ ਕੇ ਗੁੰਨਿਆ ਤਾਂ ਕਿ ਇਹ ਵਧੀਆ ਸਖਤ ਹੋ ਸਕੇ। ਆਟਾ ਆਪਣਾ ਇੰਨਾ ਕੁ ਟਾਈਟ ਹੋਣਾ ਚਾਹੀਦਾ ਕਿ ਆਪਣੇ ਗੋਲ ਗੱਪੇ ਬਿਲਕੁਲ ਵੀ ਉਹ ਨਾ ਹੋਣ ਵੀ ਫੁੱਲ ਜਾਣ, ਬਿਨਾਂ ਫੁੱਲੇ ਨਾ ਰਹਿਣ। ਤੇ ਆਟੇ ਨੂੰ ਆਪਾਂ ਮੁੱਕੀਆਂ ਦੇਣੀਆਂ ਨੇ। ਦੇਖੋ, ਆਟੇ ਨੂੰ ਆਪਾਂ ਇਸ ਤਰੀਕੇ ਨਾਲ ਗੁੰਨ ਲਿਆ, ਤੁਸੀਂ ਦੇਖ ਸਕਦੇ ਹੋ ਆਟਾ ਆਪਣਾ ਇੱਕ ਤਰ੍ਹਾਂ ਮੁੱਠੀ 'ਚ ਆ ਗਿਆ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖਾਂਗੇ ਤੇ ਇੰਨਾ ਕੁ ਪਾਣੀ ਬਚ ਗਿਆ।
ਆਟੇ ਨੂੰ ਤੁਸੀਂ ਦੇਖ ਸਕਦੇ ਹੋ, ਮੇਰੀ ਉਂਗਲ ਗੁੜ ਤਾਂ ਰਹੀ ਹੈ ਵੀ ਸਖਤ ਆ ਜ਼ਿਆਦਾ। ਤੇ ਆਪਾਂ ਇੱਕ ਕੱਪੜਾ ਕੋਈ ਵੀ ਪੋਣਾ ਵਗੈਰਾ ਲੈ ਸਕਦੇ ਹੋ ਤੁਸੀਂ, ਤੇ ਉਹਨੂੰ ਆਪਾਂ ਨਿਚੋੜ ਲਿਆ ਗਿੱਲਾ ਕਰਕੇ ਤੇ ਆਟੇ ਨੂੰ ਆਪਾਂ ਢੱਕ ਕੇ ਰੱਖਾਂਗੇ। ਅੱਧੇ ਕੁ ਘੰਟੇ ਲਈ ਵੀ ਰੱਖ ਸਕਦੇ ਹੋ ਤੁਸੀਂ, 15 ਮਿੰਟਾਂ ਲਈ ਵੀ ਰੈਸਟ ਤੇ ਰੱਖ ਸਕਦੇ ਹੋ। ਆਪਾਂ ਰੈਸਟ ਤੇ ਆਟੇ ਨੂੰ ਰੱਖਾਂਗੇ। ਆਟੇ ਨੂੰ ਆਪਣੇ 15 ਮਿੰਟ ਹੋ ਗਏ ਢੱਕ ਕੇ ਰੱਖੇ ਹੋਏ ਨੂੰ। 15 ਮਿੰਟ ਬਾਅਦ ਹੋਣ ਦੇ ਵਿੱਚ ਆਪਾਂ ਹੁਣ ਆਟੇ ਨੂੰ ਦੇਖਾਂਗੇ, ਚੈੱਕ ਕਰਾਂਗੇ। ਤੇ ਹੱਥ ਤੇ ਮੈਂ ਘਿਓ ਲਾ ਲਿਆ, ਚਾਹੇ ਦੇਸੀ ਲਾ ਲਓ, ਚਾਹੇ ਤੇਲ ਲਾ ਲਓ, ਰਿਫਾਈਂਡ ਲਾ ਲਓ, ਕੋਈ ਵੀ ਤੁਸੀਂ ਘਿਓ ਲਗਾ ਸਕਦੇ ਹੋ। ਤੇ ਇਹਨੂੰ ਆਪਾਂ ਮਲਾਂਗੇ ਤੇ ਆਟੇ ਤੇ ਸਾਰੇ ਉੱਪਰ ਆਪਣੇ ਘਿਓ ਲੱਗ ਜੇ ਤੇ ਆਪਾਂ ਮੁੱਕੀ ਦੇ ਕੇ ਇਹਨੂੰ ਮਲਾਂਗੇ ਤੇ ਆਟਾ ਆਪਣਾ ਹਲਕਾ ਜਿਹਾ ਸੌਫਟ ਹੋ ਜੇ। ਦੇਖੋ ਪਹਿਲਾਂ ਆਟਾ ਕਿੰਨਾ ਸਖਤ ਸੀ ਤੇ ਪਿਆ ਹੋਇਆ ਵਧੀਆ ਸੌਫਟ ਹੋ ਗਿਆ, ਥੋੜਾ ਜਿਹਾ ਹਲਕਾ ਜਿਹਾ ਕੀਤਾ ਆਪਾਂ। ਤੇ ਹੁਣ ਆਪਾਂ ਪੇੜੇ ਕਰਨੇ ਸਟਾਰਟ ਕਰਾਂਗੇ, ਜਿੱਡੇ ਕਿ ਆਪਾਂ ਗੋਲ ਗੱਪਾ ਜਿੱਡੇ ਕੁ ਸਾਈਜ਼ ਦਾ ਬਣਾਉਣਾ। ਇਸ ਤਰੀਕੇ ਨਾਲ ਆਪਾਂ ਗੋਲੀਆਂ ਜਿਹੀਆਂ ਬਣਾ ਕੇ ਪੇੜਾ ਕਰ ਲਾਂਗੇ ਛੋਟਾ ਜਿਹਾ। ਥੋੜਾ ਜਿਹਾ ਆਟਾ ਆਪਣਾ ਜ਼ਿਆਦਾ ਸਖਤ ਆ ਨਾ, ਤਾਂ ਥੋੜੇ ਜਿਹੇ ਕਰੈਕ ਤਾਂ ਆਉਣਗੇ। ਤੇ ਇਸ ਤਰੀਕੇ ਨਾਲ ਆਪਾਂ ਪੇੜੇ ਨੂੰ ਫੈਲਾ ਲਾਂਗੇ ਫਿੰਗਰ ਦੀ ਮਦਦ ਦੇ ਨਾਲ। ਹੁਣ ਆਪਾਂ ਇਹਨਾਂ ਨੂੰ ਵੇਲਾਂਗੇ ਗੋਲ ਗੱਪਿਆਂ ਨੂੰ। ਦੇਖੋ ਆਪਾਂ ਹੁਣ ਗੋਲ ਗੱਪੇ ਵੇਲ ਰਹੇ ਹਾਂ ਤੇ ਇੱਦਾਂ ਆਪਾਂ ਛੋਟੀ ਜਿਹੀ ਪੂੜੀ ਜਿਹੀ ਬਣਾ ਲੈਣੀ ਆ। ਗੋਲ ਗੱਪੇ ਆਪਾਂ ਪਤਲੇ ਸਾਈਜ਼ ਦੇ ਹੀ ਵੇਲਣੇ ਆ, ਜ਼ਿਆਦਾ ਮੋਟੇ ਨਹੀਂ ਰੱਖਣੇ। ਦੇਖੋ ਕਿਨਾਰੇ ਤੋਂ ਦੇਖ ਸਕਦੇ ਹੋ, ਇੰਨੇ ਕੁ ਪਤਲੇ ਰੱਖੇ ਆਪਾਂ, ਰੋਟੀ ਤੋਂ ਜ਼ਿਆਦਾ ਪਤਲੇ। ਤੇ ਹੁਣ ਆਪਾਂ ਗਿੱਲਾ ਹੀ ਕੱਪੜਾ ਵਿਛਾਉਣਾ, ਗਿੱਲੇ ਕੱਪੜੇ ਤੇ ਹੀ ਆਪਾਂ ਗੋਲ ਗੱਪਿਆਂ ਨੂੰ ਰੱਖਣਾ ਤਾਂ ਕਿ ਗੋਲ ਗੱਪੇ ਜਿਹੜੀ ਉੱਪਰਲੀ ਪਰਤ ਆਪਣੀ ਸੁੱਕ ਨਾ ਸਕੇ। ਤੇ ਗਿੱਲੇ ਕੱਪੜੇ ਨੂੰ ਆਟੇ ਦੇ ਨੂੰ ਵੀ ਜਿਹੜਾ ਆਪਣਾ ਆਟਾ ਹੈਗਾ ਤੇ ਉਹਦੇ ਨਾਲ ਦੀ ਨਾਲ ਢੱਕ ਦੇਣਾ ਤੇ ਆਟੇ ਦੇ ਉੱਪਰ ਸਿੱਕਰੀ ਵਗੈਰਾ ਨਾ ਆਵੇ ਤੇ ਫਿਰ ਗੋਲ ਗੱਪੇ ਵਧੀਆ ਨਹੀਂ ਬਣਨੇ। ਇਸ ਤਰੀਕੇ ਨਾਲ ਆਪਾਂ ਇਹਨੂੰ ਫੇਰ ਦੁਬਾਰਾ ਤੋਂ ਇੱਕ ਪੇੜਾ ਕਰ ਲਿਆ, ਫਲੈਟ ਕਰ ਲਾਂਗੇ। ਫਲੈਟ ਕਰਕੇ ਫਿਰ ਆਪਾਂ ਇਹਨੂੰ ਵੇਲਾਂਗੇ। ਉਸੇ ਤਰੀਕੇ ਨਾਲ ਆਪਾਂ ਵੇਲ ਲੈਣੇ ਆ। ਦੇਖੋ ਕੱਲੇ ਕੱਲੇ ਗੋਲ ਗੱਪੇ ਨੂੰ ਵੇਲਣ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਤੇ ਉਸੇ ਤਰੀਕੇ ਨਾਲ ਆਪਾਂ ਗੋਲ ਗੱਪਿਆਂ ਨੂੰ ਵੇਲ ਲਿਆ ਤੇ ਓਨਾ ਕੁ ਪਤਲਾ ਰੱਖਿਆ। ਤੇ ਹੁਣ ਆਪਾਂ ਕੱਪੜੇ ਦੇ ਵਿੱਚ ਇਹਨੂੰ ਵੀ ਲਪੇਟ ਦਾਂਗੇ। ਹੁਣ ਆਪਾਂ ਇੱਕ ਹੋਰ ਪੇੜਾ ਲੈ ਕੇ ਵੇਲਾਂਗੇ।
ਹੁਣ ਆਪਾਂ ਇੱਕ ਰੋਟੀ ਵੇਲ ਲਈ ਹੈ, ਜਿੱਦਾਂ ਕਿ ਆਪਾਂ ਰੋਟੀ ਵੇਲਦੇ ਹਾਂ, ਤੇ ਇਸ ਤਰੀਕੇ ਨਾਲ ਕੋਈ ਢੱਕਣ ਵਗੈਰਾ ਲੈ ਲਿਓ ਤੇ ਉਹਦੇ ਨਾਲ ਆਪਾਂ ਗੋਲ ਗੱਪਿਆਂ ਨੂੰ ਕੱਟਾਂਗੇ। ਇੱਦਾਂ ਪ੍ਰੈਸ ਕਰ ਕਰਕੇ ਤੇ ਜ਼ੋਰ ਦੀ ਪ੍ਰੈਸ ਕਰਿਓ ਤੇ ਗੋਲ ਗੱਪੇ ਨਹੀਂ ਖਿੱਚਣੇ ਤੁਸੀਂ, ਜਿਹੜੀ ਰੋਟੀ ਬਣਾਈ ਹੈ ਉਹ ਨਹੀਂ ਖਿੱਚਣੀ। ਤੇ ਤੁਸੀਂ ਉੱਪਰਲਾ ਜਿਹੜੇ ਇਹਦਾ ਭਾਗ ਹੈਗਾ ਗਾ ਜਿਹੜਾ ਆਪਾਂ ਯੂਜ਼ ਨਹੀਂ ਕਰਨਾ, ਉਹਨੂੰ ਅਲੱਗ ਕਰ ਦਾਂਗੇ ਤੇ ਗੋਲ ਗੱਪਿਆਂ ਨੂੰ ਆਪਾਂ ਅਲੱਗ ਕਰਕੇ ਰੱਖ ਲਾਂਗੇ। ਜਿਹੜੀ ਆਪਾਂ ਰੋਟੀ ਬਣਾਈ ਹੈ, ਉਹ ਰੋਟੀ ਨੂੰ ਅਲੱਗ ਰੱਖ ਲਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੀ ਰੋਟੀ ਦੇ ਵਿੱਚੋਂ ਜਿਹੜਾ ਭਾਗ ਆਪਾਂ ਨਹੀਂ ਵਰਤਣਾ ਜਿਹੜੀ। ਇੱਥੇ ਆਪਾਂ ਤੇਲ ਨੂੰ ਗਰਮ ਕਰ ਲਿਆ ਸੀ। ਹੁਣ ਆਪਾਂ ਗੋਲ ਗੱਪੇ ਛੱਡਣੇ ਸ਼ੁਰੂ ਕਰਾਂਗੇ। ਦੇਖਦੇ ਹਾਂ ਆਪਣੇ ਗੋਲ ਗੱਪੇ ਫੁੱਲਦੇ ਆ ਕਿ ਨਾ। ਤੁਸੀਂ ਦੇਖ ਸਕਦੇ ਹੋ, ਆਪਣੇ ਗੋਲ ਗੱਪੇ ਪਹਿਲੀ ਵਾਰ ਦੇ ਵਿੱਚ ਹੀ ਗੁਬਾਰੇ ਵਾਂਗੂ ਫੁੱਲੇ ਆ। ਜਿਸ ਤਰੀਕੇ ਨਾਲ ਗੁਬਾਰਾ ਹੁੰਦਾ, ਉਸੇ ਤਰੀਕੇ ਨਾਲ ਆਪਣੇ ਗੋਲ ਗੱਪੇ ਫੁੱਲੇ ਫੁੱਲੇ ਬਣ ਕੇ ਤਿਆਰ ਹੋਏ ਆ। ਤੁਸੀਂ ਦੇਖ ਸਕਦੇ ਹੋ, ਆਪਣੇ ਗੋਲ ਗੱਪੇ ਚੰਗੇ ਤਰੀਕੇ ਨਾਲ ਫੁੱਲ ਰਹੇ ਆ। ਆਪਾਂ ਇਕੱਲੇ ਇਕੱਲੇ ਕਰਕੇ ਵੀ ਪਕਾ ਸਕਦੇ ਹਾਂ, ਕਿਉਂਕਿ ਉਹਨਾਂ ਨੂੰ ਤਾਂ, ਹਲਵਾਈਆਂ ਨੂੰ ਤਾਂ ਪਤਾ ਹੁੰਦਾ ਵੀ ਇਸ ਤਰੀਕੇ ਨਾਲ ਪਕਾਉਣੇ ਆ, ਤਾਂ ਉਹ ਲਗਾਤਾਰ ਇਕੱਠੇ ਛੱਡ ਦਿੰਦੇ ਆ। ਹੁਣ ਆਪਾਂ ਦੋ ਦੋ ਕਰਕੇ ਪਕਾ ਕੇ ਦੇਖੇ ਆ ਤੇ ਗੋਲ ਗੱਪੇ ਆਪਣੇ ਦੋਨੇ ਹੀ ਫੁੱਲ ਗਏ ਆ, ਕੋਈ ਵੀ ਪਾਪੜੀ ਨਹੀਂ ਬਣੀ। ਤੇ ਹੁਣ ਆਪਾਂ ਦੋ ਦੋ ਕਰਕੇ ਛੱਡਾਂਗੇ ਤਾਂ ਕਿ ਇਹ ਜਲਦੀ ਆਪਾਂ ਇਹਨਾਂ ਨੂੰ ਫੁਲਾ ਲਈਏ, ਪਕਾ ਲਈਏ। ਇਹਨਾਂ ਨੂੰ ਆਪਾਂ ਦੋਨਾਂ ਨੂੰ ਪਕਾ ਲਿਆ, ਦੇਖੋ ਚੰਗੇ ਤਰੀਕੇ ਨਾਲ ਰਾੜ ਲਿਆ। ਦੇਖੋ, ਚੰਗੇ ਤਰੀਕੇ ਨਾਲ ਆਪਣੇ ਗੋਲ ਗੱਪੇ ਫੁੱਲ ਗਏ ਆ ਤੇ ਉੱਪਰੋਂ ਵੀ ਗੋਲਡ ਜਿਹੇ ਹੋ ਗਏ ਆ। ਤੇ ਉਦੋਂ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਬਾਹਰ ਤੇਲ ਚੋਂ। ਤੇ ਇੱਥੇ ਆਪਾਂ ਫੇਰ ਦੋ ਗੋਲ ਗੱਪੇ ਪਾਏ ਆ ਤੇ ਆਪਣੇ ਕੋਈ ਵੀ ਗੋਲ ਗੱਪਾ ਫੁੱਲੇ ਤੋਂ ਬਿਨਾਂ ਨਹੀਂ ਰਿਹਾ, ਸਾਰੇ ਗੋਲ ਗੱਪੇ ਫੁੱਲ ਫੁੱਲ ਕੇ ਬਣੇ ਆ ਤੇ ਇੰਨੇ ਕੁ ਕ੍ਰਿਸਪੀ ਬਣੇ ਆ, ਬਹੁਤ ਵਧੀਆ। ਤੇ ਤੁਹਾਨੂੰ ਆਵਾਜ਼ ਵੀ ਸੁਣਾ ਕੇ ਦਿਖਾਈ ਸੀ ਗੋਲ ਗੱਪਿਆਂ ਦੀ, ਕਿੰਨੀ ਵਧੀਆ ਖੜਕ ਖੜਕ ਕਰਦੀ ਆਵਾਜ਼ ਆਈ ਹੈ। ਇੱਥੇ ਆਪਾਂ ਸਾਰੇ ਗੋਲ ਗੱਪੇ ਬਣਾ ਕੇ ਤਿਆਰ ਕਰ ਲਏ, ਤੁਸੀਂ ਦੇਖ ਸਕਦੇ ਹੋ।